ਮਾਨਸੂਨ ਦੇ ਆਉਣ ਦੇ ਨਾਲ ਹੀ ਅਸਮਾਨ ਤੋਂ ਆਫਤ ਦੀ ਬਾਰਿਸ਼ ਸ਼ੁਰੂ ਹੋ ਗਈ ਹੈ। ਹਰਿਦੁਆਰ 'ਚ ਸ਼ਨੀਵਾਰ ਦੁਪਹਿਰ ਮੀਂਹ ਪੈਣ ਤੋਂ ਬਾਅਦ ਯਾਤਰੀਆਂ ਅਤੇ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ। ਸਾਰੇ ਸ਼ਹਿਰ ਵਿੱਚ ਮੀਂਹ ਆਫਤ ਬਣ ਕੇ ਵਰਿਆ। ਹਰਿਦੁਆਰ 'ਚ ਸ਼ਨੀਵਾਰ ਦੁਪਹਿਰ ਨੂੰ ਤਬਾਹੀ ਵਾਂਗ ਮੀਂਹ ਪਿਆ ਏ। ਖੜਖੜੀ ਸ਼ਮਸ਼ਾਨ ਘਾਟ ਨੇੜੇ ਸੁੱਕੀ ਨਦੀ ਵਿੱਚ ਅਚਾਨਕ ਹੜ੍ਹ ਆਉਣ ਕਾਰਨ ਛੇ ਕਾਰਾਂ ਰੁੜ ਗਈਆਂ ਅਤੇ ਪੰਜਾਹ ਮੀਟਰ ਦੂਰ ਗੰਗਾ ਵਿੱਚ ਪਹੁੰਚ ਗਈਆਂ। ਹਰਕੀ ਪੌੜੀ ਨੇੜੇ ਕਾਂਗੜਾ ਪੁਲ ਤੇ ਪਾਣੀ ਦੇ ਵਹਾਅ ਕਾਰਨ ਦੋ ਕਾਰਾਂ ਫਸ ਗਈਆਂ। ਚਾਰ ਕਾਰਾਂ ਖਰਖੜੀ ਤੋਂ ਰੁੜ ਕੇ ਢਾਈ ਕਿਲੋਮੀਟਰ ਦੂਰ ਦਮਕੋਠੀ ਕੋਲ ਪੁੱਜੀਆਂ ਅਤੇ ਇੱਥੇ ਮਲਬੇ ਵਿੱਚ ਫਸ ਗਈਆਂ। ਹਾਦਸੇ ਵੇਲੇ ਕਾਰ ਵਿੱਚ ਕੋਈ ਸਵਾਰ ਨਹੀਂ ਸੀ। ਹਰਿਦੁਆਰ ਵਿੱਚ ਖੜਖੜੀ ਸ਼ਮਸ਼ਾਨ ਘਾਟ ਦੇ ਕੋਲ ਇੱਕ ਸੁੱਕੀ ਨਦੀ ਹੈ। ਅਕਸਰ ਇਸ ਵਿੱਚ ਪਾਣੀ ਨਹੀਂ ਹੁੰਦਾ, ਪਾਣੀ ਬਾਰਿਸ਼ਾਂ ਵਿੱਚ ਹੀ ਆਉਂਦਾ ਹੈ। ਖੜਖੜੀ ਸ਼ਮਸ਼ਾਨ ਘਾਟ ਵਿਖੇ ਸੰਸਕਾਰ ਲਈ ਆਉਣ ਵਾਲੇ ਲੋਕ ਸੁੱਕੀ ਨਦੀ ਵਿੱਚ ਆਪਣੀਆਂ ਗੱਡੀਆਂ, ਵਾਹਨ ਖੜੇ ਕਰਦੇ ਨੇ। ਸ਼ਨੀਵਾਰ ਨੂੰ ਵੀ ਇੱਥੇ ਕਈ ਵਾਹਨ ਖੜੇ ਸਨ। ਬਾਅਦ ਦੁਪਹਿਰ ਤਿੰਨ ਵਜੇ ਤੋਂ ਬਾਅਦ ਅਚਾਨਕ ਹੋਈ ਤੇਜ਼ ਬਾਰਿਸ਼ ਕਾਰਨ ਸੁੱਕੀ ਨਦੀ 'ਚ ਤੇਜ਼ ਵਹਾਅ ਆ ਗਿਆ। ਨਦੀ ਵਿੱਚ ਪਾਣੀ ਦੇ ਨਾਲ ਨਾਲ ਮਲਬਾ ਵੀ ਵਹਿਣ ਲੱਗਾ। ਕੁਝ ਹੀ ਦੇਰ ਵਿੱਚ ਇਹ ਪਾਣੀ ਛੇ ਕਾਰਾਂ ਨੂੰ ਰੋੜ ਕੇ ਆਪਣੇ ਨਾਲ ਲੈ ਗਿਆ। ਕਾਰਾਂ ਗੰਗਾ ਵਿੱਚ ਕਿਸ਼ਤੀਆਂ ਵਾਂਗ ਤੈਰਦੀਆਂ ਵੇਖੀਆਂ ਗਈਆਂ। ਸ਼ਰਧਾਲੂਆਂ ਅਤੇ ਸਥਾਨਕ ਲੋਕ ਨਦੀ ਦੇ ਕਿਨਾਰਿਆਂ ਅਤੇ ਪੁਲਾਂ ਤੇ ਖੜੇ ਹੋ ਗਏ ਅਤੇ ਮੋਬਾਈਲ ਫੋਨਾਂ ਤੇ ਰੁੜ ਰਹੀਆਂ ਕਾਰਾਂ ਦੀ ਵੀਡੀਓ ਬਣਾਉਣ ਲੱਗੇ। ਮਲਬੇ ਵਿੱਚ ਫਸੀਆਂ ਕਾਰਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਪੁਲਿਸ ਅਨੁਸਾਰ ਪੰਜ ਵਾਹਨ ਮਾਲਕਾਂ ਨੇ ਸੰਪਰਕ ਕੀਤਾ ਹੈ। ਇਹਨਾਂ ਵਿੱਚੋਂ ਤਿੰਨ ਵਾਹਨ ਹਰਿਆਣਾ ਦੇ ਸਵਾਰੀਆਂ ਦੇ ਨੇ, ਜਦਕਿ ਦੋ ਕਾਰਾਂ ਦੇਹਰਾਦੂਨ ਨੰਬਰ ਦੀਆਂ ਨੇ। ਇਹਨਾਂ ਦੇ ਮਾਲਕ ਦੇਹਰਾਦੂਨ ਵਾਸੀ ਰਾਜਪਾਲ ਸਿੰਘ ਬਿਸ਼ਟ ਅਤੇ ਅਮੀਨ ਸਿੰਘ ਨੇ।